ਬਾਹਰ ਭਰਾ ਇੱਥੇ ਸ਼ਾਮ ਹੋ ਜਾਂਦਾ ਤਾਂ ਪੀਜੀਆਈ ਲੈ ਕੇ ਜਾਣ ਵਾਲੀ ਹਾਲਤ ਹੋ ਗਈ। ਲੈ ਜਾਓ ਕਹਿੰਦੇ ਯਾਰ। ਅਰੇ ਫੜਦੇ ਨਹੀਂ ਗਏ ਉੱਥੇ।
ਕਿ ਤੁਹਾਡੇ ਸਾਡੇ ਵਿਚਕਾਰ ਹੀ ਨੇ ਲੀਡਰ ਝੂਠ ਬੋਲਦੇ ਨੇ ਕਿ ਸਾਰੇ ਮਾੜੇ ਅਨਸਰ ਜ਼ਿਲ੍ਹਾ ਛੱਡ ਕੇ ਨੱਠੇ ਹਨ, ਸਾਰੇ ਮਾੜੇ ਅਨਸਰ ਜ਼ਿਲ੍ਹਾ ਛੱਡ ਕੇ ਨੱਠੇ ਹਨ। ਅਫਸੋਸ ਇਹੀ ਹੈ ਕਿ ਵੱਡੀ ਵੱਡੀ ਵਾਰਦਾਤਾਂ ਹੋਣ ਤੋਂ ਬਾਅਦ ਅਸੀਂ ਏਕਾ ਨਹੀਂ ਦਿਖਾਉਂਦੇ, ਪਰ ਇਉਂ ਜਾਪਦਾ ਕਿ ਕੁੱਤੀ, ਚੋਰ ਤੇ ਅਣਪਛਾਤੇ ਮਾੜੇ ਅਨਸਰ ਸਾਰੇ ਇਕੱਠੇ ਹਨ, ਸਾਰੇ ਇਕੱਠੇ ਹਨ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪਿਛਲੇ ਕਾਫੀ ਸਮੇਂ ਤੋਂ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ ਜਿਨ੍ਹਾਂ ਨੇ ਲੋਕਾਂ ਦਾ ਮਨ ਬੇਚੈਨ ਕੀਤਾ ਤੇ ਅੱਜ ਸਵੇਰ ਵੀ ਇਸੇ ਤਰੀਕੇ ਇੱਕ ਵੱਡੀ ਵਾਰਦਾਤ ਹੁੰਦੀ ਹੈ। ਇੱਕ ਮੰਦਭਾਗੀ ਘਟਨਾ ਨੂੰ ਕੁਝ ਅਣਪਛਾਤੇ ਮਾੜੇ ਅਨਸਰ ਅੰਜਾਮ ਦਿੰਦੇ ਹਨ। ਹੁੰਦਾ ਕੀ ਹੈ ਜੀ, ਜੋਤੀ ਰਾਣਾ ਨਾਮ ਦਾ ਵਿਅਕਤੀ, ਜਿਸ ਦਾ ਨਾਮ ਜੋਤੀ ਰਾਣਾ ਦੱਸਿਆ ਜਾ ਰਿਹਾ, ਜੋ ਕਿ ਰੇਲਵੇ ਰੋਡ ਤੇ ਦੁਕਾਨ ਕਰਦਾ, ਆਪਣੀ ਮਾਸੂਮ ਬੱਚੀ ਅੱਠ ਦਸ ਸਾਲ ਦੀ ਮਾਸੂਮ ਬੱਚੀ ਨੂੰ ਸਕੂਲ ਛੱਡਣ ਜਾਂਦਾ ਹੈ। ਮੂਸਾਪੁਰ ਰੋਡ ਤੇ ਇੱਕ ਨਿੱਜੀ ਸਕੂਲ ਵਿੱਚ ਛੱਡਣ ਜਾਂਦਾ ਹੈ। ਸਕੂਲ ਤੋਂ ਵਾਪਸ ਪਰਤਦੇ ਹੋਇਆਂ ਜਦੋਂ ਆਪਣੇ ਘਰ ਵੱਲ ਜਾ ਰਿਹਾ ਹੁੰਦਾ ਤਾਂ ਕੁਝ ਮਾੜੇ ਅਨਸਰ ਜਿਹੜੇ ਅਣਪਛਾਤੇ ਆਉਂਦੇ ਆ, ਮਾੜੇ ਅਨਸਰ ਇੱਕ ਗੱਡੀ 'ਚ ਆਉਂਦੇ ਆ ਔਰ ਬਾਹਰ ਨਿਕਲ ਕੇ ਉਸ ਵਿਅਕਤੀ ਉੱਤੇ ਹਮਲਾ ਕਰ ਦਿੰਦੇ ਆ। ਜਾਨਲੇਵਾ ਹਮਲਾ ਹੁੰਦਾ ਜਿਸ ਦੇ ਵਿੱਚ ਉਸ ਦੀ ਬਾਂਹ ਤੇ ਗੰਭੀਰ ਸੱਟ ਲੱਗਦੀ ਹੈ, ਗੁੱਟ ਤੇ ਗੰਭੀਰ ਸੱਟ ਲੱਗਦੀ ਹੈ। ਦੇਖਣ ਵਾਲੇ ਤੇ ਇਹ ਦੱਸਦੇ ਕਿ ਗੁੱਟ ਇਉਂ ਨਾਲੋਂ ਟੇਢਾ ਜਿਹਾ ਹੋ ਜਾਂਦਾ ਕਿ ਥੋੜ੍ਹਾ ਜਿਹਾ ਹੀ ਰਹਿ ਜਾਂਦਾ, ਨਹੀਂ ਤਾਂ ਨਾਲੋਂ ਟੁੱਟ ਕੇ ਡਿੱਗ ਵੀ ਸਕਦਾ ਸੀ। ਬਾਂਹ ਨੁੱਚੜਦੀ ਦੇ ਨਾਲ ਹੀ ਉਹ ਵਿਅਕਤੀ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਘਰ ਪਹੁੰਚਦਾ। ਉੱਥੇ ਉਸਦੇ ਗਵਾਂਢੀ, ਔਰ ਕਿਹਾ ਜਾਂਦਾ ਜਿਨ੍ਹਾਂ ਦੇ ਗਵਾਂਢੀ ਚੰਗੇ ਆ ਉਹ ਰਿਸ਼ਤੇਦਾਰਾਂ ਤੋਂ ਨੇੜੇ ਹੁੰਦੇ ਆ, ਗਵਾਂਢੀ ਉਸੇ ਸਕੂਟੀ ਤੇ ਉਸ ਵਿਅਕਤੀ ਨੂੰ ਲੈ ਕੇ ਨਵਾਂਸ਼ਹਿਰ ਇਸ ਨਿੱਜੀ ਹਸਪੀਟਲ ਵਿਖੇ ਪਹੁੰਚਦੇ ਆ, ਜਿਸ ਦੇ ਉਸ ਦਾ ਇਲਾਜ ਕਰਾਇਆ ਜਾਂਦਾ। ਔਰ ਸਕੂਟੀ ਜਿਹੜੀ ਹੈ ਉਹ ਨੁੱਚੜਦੀ ਆਉਂਦੀ ਹੈ, ਪਰ ਹੈਰਾਨੀ ਵਾਲੀ ਗੱਲ ਇਹ ਆ ਕਿ ਜਿਹੜੇ ਮਾੜੇ ਅਨਸਰ ਹੈ, ਪਤਾ ਨਹੀਂ ਇਹਨਾਂ ਨੂੰ ਕੌਣ ਫੰਡਿੰਗ ਕਰਦਾ ਹੈ, ਦੁਸ਼ਮਣੀਆਂ ਇੰਨੀਆਂ ਕਿਉਂ ਵੱਧ ਜਾਂਦੀਆਂ। ਇਹਨਾਂ ਨੇ ਪੋਟਿਆਂ ਤੇ ਲੋਕਾਂ ਦੇ ਨਾਮ ਲਿਖੇ ਹੋਏ ਆ, ਜਿਸ ਦੇ ਕਰਕੇ ਗੁੱਟ ਤਾਂ ਇਕੱਲਾ ਜੋ ਜੋਤੀ ਰਾਣਾ ਦਾ ਵੱਢਿਆ ਗਿਆ, ਲੇਕਿਨ ਪੂਰਾ ਸ਼ਹਿਰ ਤਰਾਹ ਤਰਾਹ ਕੰਬ ਰਿਹਾ। ਪੂਰਾ ਸ਼ਹਿਰ ਇਹ ਗੱਲ ਜਾਣਨਾ ਚਾਹੁੰਦਾ ਹੈ ਕਿ ਪਿੱਛੇ ਵਜ੍ਹਾ ਕੀ ਸੀ, ਜਿਹੜਾ ਹਮਲਾ ਉਹਦੇ ਪਿੱਛੇ ਵਜ੍ਹਾ ਕੀ ਸੀ, ਕਾਰਨ ਕੀ ਸੀ, ਕਿਉਂਕਿ ਲੋਕਾਂ ਅੰਦਰ ਇੱਕ ਸਹਿਮ ਦਾ ਮਾਹੌਲ ਬਣਦਾ। ਪਰ ਅਸੀਂ ਨਾਲ ਦੇ ਨਾਲ ਬੱਚੇ ਬਾਰੇ ਸੋਚਦੇ ਹਾਂ ਕਿ ਉਹ ਮਾਸੂਮ ਬੱਚੀ, ਉਸਦਾ ਪਿਓ ਜਿਹੜਾ ਉਂਗਲ ਫੜਾ ਕੇ ਉਸਨੂੰ ਸਕੂਲ ਛੱਡ ਕੇ ਆਉਣਾ, ਉਹ ਬੱਚੀ ਹੱਥ ਫੜ ਕੇ ਆਪਣੇ ਪਿਓ ਦਾ ਸਕੂਲ ਗਈ ਹੋਣੀ ਹੈ ਤੇ ਵਾਪਸ ਆਉਂਦੇ ਇਹ ਨਹੀਂ ਸੀ ਪਤਾ ਉਸ ਵਿਅਕਤੀ ਨੂੰ ਕਿ ਉਸਦੀ ਬਾਂਹ ਹੀ ਜਿਹੜੀ ਆ ਨਾਲੋਂ ਵੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨੂੰ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਉਹਨਾਂ ਦੇ ਗਵਾਂਢੀ ਜਿਹੜੇ ਆ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਤੋਂ ਜਿਹੜੀ ਮੌਜੂਦਾ ਸਥਿਤੀ ਆ ਪੀੜਤ ਦੀ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ।
ਤਾਂ ਰਾਣਾ ਰਾਣਾ ਹੀ ਕਹਿੰਦੇ ਹੁੰਦੇ ਇਹਨਾਂ ਦੇ ਘਰ 'ਚ ਸਾਰੇ ਇਹਨਾਂ ਨੂੰ ਰਾਣਾ ਜੀ।
ਤੇ ਆ ਕੇ ਜਦ ਸਾਡੇ ਘਰ ਦੇ ਨਾਲ ਹੀ ਰਹਿੰਦੇ, ਉੱਥੇ ਆ ਕੇ ਤਾਂ ਫਿਰ ਖੜ ਗਏ, ਕਹਿੰਦੇ ਮੇਰਾ ਮੇਰਾ ਕਿਸੇ ਨੇ ਹਮਲਾ ਕਰਤਾ, ਕਹਿੰਦੇ ਕਿਸੇ ਨੇ ਮੇਰੇ ਤੇ।
ਹੂੰ।
ਬਸ ਫਿਰ ਅਸੀਂ ਫਿਰ ਚੱਕਿਆ, ਫਿਰ ਇੱਥੇ ਬਸ ਲੈ ਆਏ ਆਪਣਾ।
ਨਹੀਂ, ਤੁਹਾਨੂੰ ਪਤਾ ਕਿੱਦਾਂ ਲੱਗਾ ਸੀਗਾ? ਇਹ ਘਰ ਆ ਗਿਆ ਸੀਗਾ ਇੱਥੇ ਇੱਦਾਂ ਹੀ ਬਾਹਰ ਲਮਕਾਂਦੀ ਤੇ?
ਘਰ ਆ ਗਿਆ ਸੀ ਅੱਧਾ ਤਾਂ, ਹਾਂ ਬਾਹਰ ਲਮਕਾਂਦਾ ਹੀ ਆ ਗਿਆ ਇਹ।
ਅੱਛਾ,
ਫਿਰ ਅਸੀਂ ਆ ਕੇ ਫਿਰ ਇੱਥੇ ਫਿਰ ਚੱਕਿਆ ਇਹਨੂੰ, ਫਿਰ ਤਾਂ ਇੱਥੇ ਫਿਰ ਲੈ ਕੇ ਆਏ।
ਆ ਗਿਆ ਸਾਰੇ।
ਘਰ ਦੇ ਤਾਂ ਹੈਗੇ, ਉਹਦੀ ਵਾਈਫ ਆਈ ਉਹਦੇ ਨਾਲ ਤਾਂ।
ਹੋਰ ਉਹਦੇ ਘਰ ਚ ਕੌਣ ਆ?
ਲੈ ਮੰਮੀ ਇਹਦੀ ਪੂਰੀ ਹੋ ਗਈ ਆ, ਮੁੰਡਾ ਸੀਗਾ ਛੋਟਾ, ਉਹ ਵੀ ਪੂਰਾ ਹੋ ਗਿਆ।
ਅੱਛਾ, ਓਕੇ। ਡੈਡੀ?
ਡੈਡੀ ਇਹਦੇ ਵਿਚਾਰੇ ਸਿਹਤ ਦੇ ਬਿਮਾਰ ਠਮਾਰ ਹੀ, ਉਹ ਵਿਚਾਰੇ ਇੱਦਾਂ ਨਹੀਂ ਆ।
ਅੱਛਾ,
ਬੱਚਾ ਮ- ਇੱਕ ਬੇਟੀ ਇੱਕ ਬੇਟਾ ਸੀਗਾ, ਬੇਟਾ ਮਰ ਗਿਆ ਸੀ ਪਿੱਛੇ ਜਿਹੇ, ਦੋ ਚਾਰ ਛੇ ਕੁ ਮਹੀਨੇ ਹੋ ਗਏ, ਮੈਂ ਕਿਹਾ ਸਾਲ ਹੀ ਹੋ ਗਿਆ ਹੋਊਗਾ, ਚਲੋ ਉਹ ਵੀ ਮਰ ਗਿਆ ਸੀਗਾ। ਬੇਟੀ ਮੈਂ ਕਿਹਾ ਦੂਜੀ ਤੀਜੀ 'ਚ ਹੀ ਆ ਜਾਂ ਚੌਥੀ 'ਚ ਹੋਊਗੀ, ਇੰਨੇ ਕੁ ਛੋਟੇ ਛੋਟੇ ਹੀ ਆ।
ਹੁਣ ਉਹ ਛੱਡ ਕੇ ਆ ਰਿਹਾ ਸੀ ਸਕੂਲੋਂ?
ਹਾਂਜੀ, ਛੱਡ ਕੇ ਆ ਰਿਹਾ ਸੀਗਾ।
ਵਾਕਿਆ ਇਹ ਅੰਦਾਜ਼ਾ
ਇਹ ਅੱਠ ਕੁ ਵਜੇ ਦੀ ਗੱਲ ਆ ਬਸ, ਅੱਠ। ਹਾਲੇ ਤਾਂ ਕੁਛ ਕੁਛ ਨਹੀਂ ਕਹਿੰਦਾ, ਮੈਂ ਤੇ ਉਹ ਬੰਦੇ ਉੱਤੇ ਬਸ ਹਮਲਾ ਕਰਤਾ ਬਸ।
ਉੱਤਰ ਕੇ ਕੀਤਾ ਗੱਡੀ 'ਚ ਬੈਠੇ ਬੈਠੇ ਨੇ?
ਹੁਣ ਇੱਦਾਂ ਸਾਨੂੰ ਵੀ ਨਹੀਂ ਇਹਨੇ ਪੱਕਾ ਨਹੀਂ ਦੱਸਿਆ ਇਹਦਾ।
ਰਾਜੇ ਲਈ ਭਾਜੀ ਉਹਨਾਂ ਦੀ।
ਆ ਸਕੂਟਰੀ ਕਿਹਦੀ ਹੈ ਤੁਹਾਡੀ? ਉਹਨਾਂ ਦੀ ਹੈ? ਤੁਸੀਂ ਉੱਥੇ ਕੰਮ ਕਰਦੇ?
ਉਹ ਮੇਰਾ ਤਾਂ ਆਪਣਾ ਕੰਮ ਆ ਭਾਜੀ, ਜਾਣਦੇ ਮੈਨੂੰ। ਵਿਸ਼ਵਕਰਮਾ ਸਕੂਲ ਦੇ ਨਾਲੇ, ਕੋਠੀ ਦੇ ਨਾਲੇ ਸਾਡੀ ਸ਼ਾਪ ਆ ਬੜੀ।
ਅੱਛਾ, ਹੋਇਆ ਤੁਹਾਡੇ ਸਕੂਲ ਦੇ ਕੋਲੇ ਹੋਇਆ ਉੱਥੇ?
ਨਹੀਂ, ਕਿੰਨੇ ਕੁ ਵਜੇ ਸਕੂਲ ਛੱਡਣ ਜਾਂਦਾ ਸੀ?
ਡੀਏਵੀ ਸਕੂਲ ਦੇ ਹੈਂ।
ਤਾਂ ਤੁਸੀਂ ਸੁਣ ਲਿਆ ਕਿ ਜਿਹੜੇ ਗਵਾਂਢੀ ਆ ਪੀੜਤ ਦੇ, ਉਹਨਾਂ ਦਾ ਕੀ ਕਹਿਣਾ। ਉਸ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਨਾਲ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਾਕਟਰ ਸਾਹਿਬ ਕਹਿੰਦੇ ਕਿ ਮੈਂ ਕੋਈ ਵੀ ਜਵਾਬ ਜਿਹੜਾ ਉਹ ਨਹੀਂ ਦੇਵਾਂਗਾ। ਪਰ ਫਿਰ ਵੀ ਅਸੀਂ ਇੱਧਰ ਉੱਧਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਪਤਾ ਲੱਗਾ ਕਿ ਪੀੜਤ ਦੀ ਇੱਕ ਬਾਂਹ ਤੇ ਹੀ ਇੰਜਰੀ ਸੀ, ਸਰੀਰ ਦੇ ਹੋਰ ਕਿਸੇ ਪਾਸੇ ਜਿਹੜਾ ਜ਼ਖਮ ਦੇ ਨਿਸ਼ਾਨ ਨਜ਼ਰ ਨਹੀਂ ਆ ਰਹੇ ਸੀ ਔਰ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਔਰ ਉਹਨਾਂ ਦੀ ਜਿਹੜੀ ਲਾਈਫ ਉਹ ਡੇਂਜਰ ਵਿੱਚ ਨਹੀਂ ਹੈ, ਲਾਈਫ ਥ੍ਰੈਟ ਕੋਈ ਨਹੀਂ ਹੈ। ਪਰ ਨਾਲ ਦੀ ਨਾਲ ਜਿਹੜੇ ਪੀੜਤ ਦੇ ਪਰਿਵਾਰ ਆਸਟ੍ਰੇਲੀਆ ਰਹਿੰਦੇ ਜਾਂ ਪ੍ਰਦੇਸ਼ਾਂ ਵਿੱਚ ਰਹਿੰਦੇ, ਉਹ ਬਹੁਤ ਵਰੀਡ ਨੇ, ਉਹਨਾਂ ਦੀ ਬਾਰ-ਬਾਰ ਕਾਲ ਆ ਰਹੀ ਹੈ, ਉਹ ਸਥਿਤੀ ਜਾਣਨਾ ਚਾਹੁੰਦੇ। ਹਾਲਾਂਕਿ ਅਸੀਂ ਡਾਕਟਰ ਸਾਹਿਬ ਤੋਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪੁਲਿਸ ਜਿਹੜੀ ਹੈ ਉਹ ਸਦਰ ਥਾਣੇ ਦੀ ਆਈ ਸੀ ਕਿ ਸਿਟੀ ਥਾਣੇ ਦੀ ਆਈ ਸੀ, ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ ਔਰ ਡਾਕਟਰ ਸਾਹਿਬ ਕਹਿੰਦੇ ਮੈਂ ਜਵਾਬ ਦੇ ਹੀ ਨਹੀਂ ਸਕਦਾ। ਹਾਲਾਂਕਿ ਅਸੀਂ ਜਿਹੜਾ ਇਹ ਸਮਝਦੇ ਹਾਂ ਕਿ ਬੜਾ ਗੰਭੀਰ ਮਸਲਾ ਹੈ, ਪਰ ਜਿਹੜੇ ਪੀੜਤ ਦੇ ਰਿਸ਼ਤੇਦਾਰ ਪ੍ਰਦੇਸ਼ਾਂ ਵਿੱਚ ਰਹਿੰਦੇ ਆ ਜਾਂ ਜਿਹੜੇ ਸ਼ਹਿਰ ਦੇ ਵਾਸੀ ਆ, ਉਹ ਜਾਣਨਾ ਚਾਹੁੰਦੇ ਸੀ। ਖੈਰ, ਅਸੀਂ ਹੁਣ ਇੱਕ ਵਾਰੀ ਪੁਲਿਸ ਪ੍ਰਸ਼ਾਸਨ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਉਹਨਾਂ ਦਾ ਕੀ ਕਹਿਣਾ। ਸਾਥੀਓ, ਪਹਿਲਾਂ ਤੁਹਾਨੂੰ ਹਸਪੀਟਲ ਤੋਂ ਤਸਵੀਰਾਂ ਦਿਖਾਈਆਂ ਸੀ ਜਿੱਥੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀ, ਲੇਕਿਨ ਉਹਨਾਂ ਨੇ ਕੋਈ ਵੀ ਜਵਾਬ ਦੇਣ ਤੋਂ ਮਨਾ ਕਰ ਦਿੱਤਾ, ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ। ਤਾਂ ਪੂਰੀ ਜਾਣਕਾਰੀ ਲੈਣ ਅਸੀਂ ਜਿਹੜਾ ਥਾਣੇ ਪਹੁੰਚੇ ਸੀਗੇ ਔਰ ਇੱਥੇ ਜਿਹੜੀ ਮੁਨਸ਼ੀ ਸਾਹਿਬ ਨਾਲ ਗੱਲਬਾਤ ਹੋਈ ਹੈ ਜਾਂ ਬਾਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਇਹੀ ਕਹਿਣਾ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਔਰ ਇੰਨੀ ਕੁ ਗੱਲ ਸਾਹਮਣੇ ਆਈ ਸੀ ਕਿ ਜਦੋਂ ਪੀੜਤ ਨੂੰ ਆ ਕੇ ਅਟੈਕ ਕੀਤਾ ਗਿਆ, ਉੱਤੇ ਹਮਲਾ ਕੀਤਾ ਗਿਆ, ਤਾਂ ਇਹ ਗੱਲ ਜ਼ਰੂਰ ਆਖੀ ਗਈ ਹੈ ਕਿ ਇਹ ਉਹੀ ਬੰਦਾ ਹੈ ਔਰ ਉਸ ਤੋਂ ਬਾਅਦ ਹਮਲਾ ਕਰਕੇ ਇੱਕ ਦਾਤ ਮਾਰ ਕੇ ਜਿਹੜੇ ਅਣਪਛਾਤੇ ਉੱਥੋਂ ਫਰਾਰ ਹੋ ਜਾਂਦੇ ਆ। ਹਾਲੇ ਤੱਕ ਗੱਡੀ ਦਾ ਨੰਬਰ ਟਰੇਸ ਨਹੀਂ ਹੋਇਆ ਔਰ ਜਿਹੜਾ ਪੀੜਤ ਹੈ ਉਹ ਅਨਕੌਂਸ਼ੀਅਸ ਹੈ, ਜਿਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਪਹਿਲਾਂ ਇੱਕ ਨਿੱਜੀ ਹਸਪਤਾਲ ਵਿਖੇ ਲਿਜਾਇਆ ਜਾਂਦਾ, ਜਿੱਥੇ ਵੀ ਉਹ ਅਨਕੌਂਸ਼ੀਅਸ ਹੀ ਹੁੰਦੇ ਆ, ਬਹੁਤੀ ਗੱਲ ਨਹੀਂ ਕਰ ਗੱਲਬਾਤ ਨਹੀਂ ਕਰ ਪਾਉਂਦੇ ਜਿਹੜੇ ਪੀੜਤ ਆ। ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ। ਤਾਂ ਹੁਣ ਅਸੀਂ ਥਾਣੇ ਪਹੁੰਚੇ, ਸਿਟੀ ਥਾਣੇ ਪਹੁੰਚੇ ਸੀ। ਪੁਲਿਸ ਇਸ ਮਾਮਲੇ ਨੂੰ ਲੈ ਕੇ ਗੰਭੀਰ ਹੈ। ਪੁਲਿਸ ਵੱਲੋਂ ਤਫਤੀਸ਼ੀ 'ਚ ਜਿਹੜੀ ਤੇਜ਼ੀ ਲਿਆਂਦੀ ਗਈ ਹੈ, ਕੈਮਰੇ ਖੰਗਾਲੇ ਜਾ ਰਹੇ ਆ, ਪਰ ਜਦੋਂ ਜਿਹੜਾ ਪੀੜਤ ਹੈ ਉਹ ਕੌਂਸ਼ੀਅਸ ਹੋਵੇਗਾ, ਕੁਝ ਬਿਆਨ ਦੇਣ ਦੇ ਉਹਦੇ ਹਾਲਾਤ ਹੋਣਗੇ। ਹਾਲ ਇਸ ਸਮੇਂ ਤਾਂ ਉਹਨਾਂ ਦੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ, ਕਿਉਂਕਿ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾ ਚੁੱਕੇ ਹਾਂ ਕਿ ਉਹਨਾਂ ਦੀ ਬਾਂਹ ਜਿਹੜੀ ਨੁੱਚੜਦੀ ਲਿਆਂਦੀ ਗਈ ਹੈ ਔਰ ਉਹਨਾਂ ਦੇ ਗੁਆਂਢੀ ਜਿਹੜੇ ਉਹਨਾਂ ਨੂੰ ਨਿੱਜੀ ਹਸਪਤਾਲ ਵਿਖੇ ਲੈ ਕੇ ਗਏ ਆ, ਉਸ ਤੋਂ ਬਾਅਦ ਪੀਜੀਆਈ ਲੈ ਗਏ। ਤਾਂ ਪੁਲਿਸ ਦਾ ਇਹ ਕਹਿਣਾ ਕਿ ਜਦੋਂ ਪੀੜਤ ਕੌਨਸ਼ੀਅਸ ਹੋਵੇਗਾ, ਥੋੜੀ ਗੱਲ ਸਮਝ ਆਵੇਗੀ ਕਿ ਰੰਜਿਸ਼ ਦਾ ਮਾਮਲਾ ਹੈ ਕਿ ਖੋਹ ਦਾ ਮਾਮਲਾ ਹੈ ਕਿ ਮਾਮਲਾ ਹੈ ਕੀ ਹੈ। ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਥੋੜੀ ਹੋਰ ਅੱਗੇ ਚੱਲੇਗੀ। ਲੇਕਿਨ ਹਾਲ ਦੀ ਘੜੀ ਜਿਹੜਾ ਪੀੜਤ ਹੈ, ਉਸ ਦੇ ਜਿਹੜੇ ਨੋਨ ਨੇ, ਕਿਥ ਐਂਡ ਕਿੰਸ ਨੇ, ਰਿਲੇਟਿਵਸ ਨੇ ਜਿਹੜੇ ਓਵਰਸੀਜ਼ ਵਿੱਚ ਆ, ਬਹੁਤ ਵਰਿਡ ਨੇ। ਆਸਟ੍ਰੇਲੀਆ ਤੋਂ ਸਾਨੂੰ ਬਾਰ-ਬਾਰ ਕਾਲ ਆ ਰਹੀ ਹੈ ਕਿ ਯਾਰ ਕੁਝ ਪਤਾ ਕਰੋ ਇਹ ਕਿਉਂ ਹੋ ਗਿਆ। ਲੇਕਿਨ ਅਸੀਂ ਵੀ ਇਸ ਗੱਲ ਨੂੰ ਸੋਚ ਕੇ ਬੜਾ ਅਸਹਿਜ ਹੁੰਦੇ ਹਾਂ ਕਿ ਯਾਰ ਦੁਸ਼ਮਣੀਆਂ ਕੀ ਇੰਨੀਆਂ ਵੱਧ ਜਾਂਦੀਆਂ, ਰੰਜਿਸ਼ਾਂ ਇੰਨੀਆਂ ਵੱਧ ਜਾਂਦੀਆਂ ਕਿ ਬੰਦੇ ਦੀ ਜਾਨ ਤੱਕ ਦਾ ਖੌਅ ਬਣ ਜਾਂਦਾ। ਉਸ ਦੇ ਨਾਲ ਜਿਹੜੇ ਸ਼ਹਿਰ ਦੇ ਬਾਕੀ ਵਾਸੀ ਆ, ਉਹ ਵੀ ਪਰੇਸ਼ਾਨ ਹਨ ਕਿ ਇੱਕ ਪਿਓ ਆਪਣੀ ਧੀ ਨੂੰ ਸਕੂਲ ਛੱਡਣ ਗਿਆ ਔਰ ਵਾਪਸ ਆਉਂਦੇ ਜੇ ਇਸ ਤਰੀਕੇ ਦੀ ਘਟਨਾ ਹੋ ਜਾਂਦੀ ਹੈ ਤਾਂ ਆਮ ਬੰਦੇ ਦੀ ਜ਼ਿੰਦਗੀ ਕਿੰਨੀ ਕੁ ਸੌਖੀ ਹੈ, ਲਾਈਫ ਕਿੰਨੀ ਕੁ ਸੇਵ ਆ। ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਲੋਕਾਂ ਦੇ ਜ਼ਿਹਨ ਵਿੱਚ ਆ ਰਹੇ ਨੇ। ਉਮੀਦ ਕਰਦੇ ਹਾਂ ਕਿ ਜਿਹੜੇ ਮਾੜੇ ਅਨਸਰ ਜਿਹੜੇ ਅਣਪਛਾਤੇ ਹਮਲਾ ਕਰਕੇ ਗਏ ਆ, ਉਹ ਜਲਦੀ ਟਰੇਸ ਹੋਣਗੇ। ਪਰ ਨਾਲ ਦੀ ਨਾਲ ਲੋਕੀ ਇਹ ਵੀ ਗੱਲ ਕਰਦੇ ਨਜ਼ਰ ਆਏ ਕਿ ਯਾਰ ਕੋਈ ਕੋਡ ਇਹਨਾਂ ਮਾੜੇ ਅਨਸਰਾਂ ਤੇ ਵੀ ਲੱਗਣਾ ਚਾਹੀਦਾ, ਇਹਨਾਂ ਹਥਿਆਰਿਆਂ ਤੇ ਵੀ ਲੱਗਣਾ ਚਾਹੀਦਾ, ਇਹਨਾਂ ਜ਼ਾਲਮਾਂ ਤੇ ਵੀ ਲੱਗਣਾ ਚਾਹੀਦਾ। ਇਹ ਵੀ ਜਦੋਂ ਕਿਤੇ ਫੜੇ ਜਾਂਦੇ ਆ ਤਾਂ ਇਹ ਜੇਲ੍ਹ 'ਚ ਡੱਕੇ ਜਾਣੇ ਚਾਹੀਦੇ ਆ ਤੇ ਬਾਹਰ ਨਹੀਂ ਆਉਣੇ ਚਾਹੀਦੇ, ਤਾਂ ਜੋ ਆਮ ਲੋਕੀ ਆਪਣੀ ਜ਼ਿੰਦਗੀ ਬਿਹਤਰ ਤਰੀਕੇ ਨਾਲ ਜੀ ਸਕਣ। ਲੇਕਿਨ ਅਫਸੋਸ ਕਿ ਜਿਹੜੇ ਲੀਡਰ ਆ, ਉਹ ਸਿਰਫ ਵੋਟਾਂ ਮੰਗਣ ਤੱਕ ਹੀ ਆਪਣੀ ਜ਼ਿੰਦਗੀ ਜੀਂਦੇ ਆ। ਉਸ ਤੋਂ ਬਾਅਦ ਦੁਨੀਆ ਜੀਵੇ ਮਰੇ ਕਿਸੇ ਨੂੰ ਕੋਈ ਪਰਵਾਹ ਨਹੀਂ। ਸ਼ਹਿਰ ਦੇ ਹਾਲਾਤ ਚੰਗੇ ਹੋਣ, ਮਾੜੇ ਹੋਣ, ਲੇਕਿਨ ਲੀਡਰਾਂ ਦੇ ਬਿਆਨਾਂ ਵਿੱਚ ਤਾਂ ਸ਼ਹਿਰ ਦੇ ਹਾਲਾਤ ਬਹੁਤ ਸੋਹਣੇ ਆ, ਪੰਜਾਬ ਦੇ ਹਾਲਾਤ ਬਹੁਤ ਸੋਹਣੇ ਆ, ਪਰ ਆਮ ਬੰਦਾ ਜਿਹੜਾ ਆ ਉਹ ਚੱਕੀ 'ਚ ਪੀਸਿਆ ਜਾ ਰਿਹਾ। ਇਸ ਗੱਲ ਤੋਂ ਲੀਡਰ ਬੇਖਬਰ ਨੇ। ਬਣੇ ਰਹਿਣਾ ਵੀ ਨਵਾਂ ਸ਼ਹਿਰ ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।